ਗੁੜ ਤਿਆਰ ਆ ਵੀਰੇ, ਪਰ ਗੁੜ ਹੁਣ ਚੈੱਕ ਕਰਕੇ ਪਤਾ ਲੱਗਣਾ, ਕਿਉਂਕਿ ਇੰਨੇ ਵੀਰ ਖੜੇ ਸਾਰੇ ਦੇਖਦੇ ਆ ਥੋੜਾ ਜਿਹਾ ਤਿਆਰ ਕਰਕੇ ਵੀ ਹਾਂ ਇਹਦਾ ਸਵਾਦ ਆ ਜਿਹੜਾ ਵਾਕਈ ਘਲਾੜੇ ਦਾ ਜਿਹੜਾ ਸਵਾਦ ਹੁੰਦਾ ਨਾ, ਉਹ ਮੰਨ ਲਓ ਕਿ ਕਿੱਦਾਂ ਲੱਗਦਾ।
ਹਾਂਜੀ,
ਤੇ ਲਓ ਵੀਰ ਜੀ ਦੇਖਿਓ ਮਾੜਾ ਜਿਹਾ ਪੱਕ ਗਿਆ ਜਾਂ ਨਹੀਂ ਪੱਕਿਆ, ਦੇਖੋ ਕਿਆ ਬਾਤ ਹੈ ਯਾਰ, ਵਾਕਈ ਆਮ ਗੁੜ ਨਾਲੋਂ ਮਤਲਬ ਫਰਕ ਬਹੁਤ ਹੈ, ਹਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel HSK EVERYTHING ਤੇ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਅਕਲੀਆ ਦੇ ਵਿੱਚ, ਜਿੱਥੇ ਕਿ ਜੋ ਬਹੁਤ ਹੀ ਵਧੀਆ ਤਾਜ਼ਾ ਤੇ ਸ਼ੁੱਧ ਗੁੜ ਤਿਆਰ ਕੀਤਾ ਜਾਂਦਾ ਹੈ, ਘਲਾੜਾ ਯਾਨੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਗੁੜ ਵਾਲੇ ਘਲਾੜੇ ਦੇ ਉੱਤੇ ਪਹੁੰਚੇ ਹਾਂ ਤੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਸਾਡੇ ਨਾਲ ਨੇ ਇੱਥੋਂ ਦੇ ਜੋ ਇਸ ਘਲਾੜਾ ਇਸ ਦੇ ਓਨਰ ਨੇ ਸਰਦਾਰ ਜਗਤਾਰ ਸਿੰਘ ਤਾਰੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇਹ ਇਸ ਗੁੜ ਘਲਾੜੇ ਦੇ ਓਨਰ ਨੇ ਤੇ ਮੈਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜੀ।
ਤੁਹਾਡਾ ਸਵਾਗਤ ਹੈ।
ਤੇ ਇੱਕ ਗੁੜ ਦੇ ਬਾਰੇ ਜੇ ਜਾਣਕਾਰੀ ਵੀਰ ਜੀ ਅਸੀਂ ਮੰਨ ਲਓ ਤੁਸੀਂ ਇਹ ਕਦੋਂ, ਪਹਿਲਾਂ ਤੁਸੀਂ ਦੱਸ ਦਿਓ ਕਿਹੜੀ ਪਿੰਡ ਹੈ ਜੀ, ਕਿੱਥੇ ਖੜੇ ਆਪਾਂ, ਮੰਨ ਲਓ ਥੋੜਾ ਤੇ ਆਪਦਾ ਨਾਮ ਦੱਸ ਦਿਓ।
ਹਾਂਜੀ, ਠੀਕ ਹੈ ਜੀ। ਇਹ ਮਾਨਸਾ ਜ਼ਿਲ੍ਹੇ ਦਾ, ਹਾਂਜੀ, ਇਹ ਮਾਨਸਾ ਜ਼ਿਲ੍ਹੇ ਚ ਪਿੰਡ ਅਕਲੀ ਹੈ ਜੀ।
ਠੀਕ ਹੈ,
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਤਾਰੀ ਕਹਿੰਦੇ ਨੇ। ਹਾਂਜੀ ਹਾਂਜੀ
ਠੀਕ ਹੈ ਜੀ। ਇਹ ਅਕਲੀਆ ਪਿੰਡ ਦੇ ਵਿੱਚ ਹੈ ਜਾਣੀ ਕਿ, ਔਰ ਗੁੜ ਦੇ ਬਾਰੇ ਚ ਯਾਨੀ ਕਿ ਇੱਥੇ ਤੁਸੀਂ ਤਮਾਮ ਤੌਰ ਤੇ ਯਾਨੀ ਕਿ ਦੇਖਿਆ ਹੋਊਗਾ, ਗੁੜ ਆਪਾਂ ਹੋਰ ਵੀ ਬਹੁਤ ਖਾਂਦੇ ਆ ਕਿ ਜਿਵੇਂ ਦੁਕਾਨ ਤੋਂ ਲੈ ਕੇ ਆ ਜਾਂ ਕਿਤੋਂ ਵੀ ਆਪਾਂ ਮੁੱਲ ਲੈ ਕੇ ਜੋ ਗੁੜ ਖਾਂਦੇ ਆ, ਉਹਦਾ ਤੇ ਇਹਦਾ ਕਿੰਨਾ ਕੁ ਅੰਤਰ ਹੁੰਦਾ ਜੀ?
ਹਾਂਜੀ ਹਾਂਜੀ। ਠੀਕ ਹੈ ਜੀ। ਇਹ ਤਾਂ ਬਿਨਾਂ ਕੈਮੀਕਲ ਤੋਂ ਹੈ ਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ ਜੀ ਗੁੜ ਦੇ ਵਿੱਚ।
ਅੱਛਾ, ਠੀਕ ਹੈ,
ਹਾਂਜੀ, ਨਾ ਕੋਈ ਰੰਗ ਵਗੈਰਾ ਵਗੈਰਾ ਕੋਈ ਹੋਰ ਚੀਜ਼, ਇਹ ਇਕੱਲਾ ਭਰਿੰਡੀ ਤੋਂ ਤਿਆਰ ਕੀਤਾ ਜਾਂਦਾ ਹੈਗਾ।
ਠੀਕ। ਅੱਛਾ, ਯਾਨੀ ਕਿ ਸ਼ੁੱਧ ਤੁਸੀਂ ਡਾਇਰੈਕਟ ਮੰਨ ਲਓ ਕਿ ਗੰਨੇ ਦੇ ਰਸ ਤੋਂ ਮੰਨ ਲਓ ਗੁੜ ਤਿਆਰ ਕਰਦੇ ਹੋ।
ਹਾਂਜੀ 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 ਹਾਂਜੀ,
ਤੇ ਅਸੀਂ ਸਾਨੂੰ ਥੋੜੀ ਜਿਹੀ ਸਾਰੀ ਲੋਕੇਸ਼ਨ ਕਿੱਥੋਂ ਬਣਦਾ ਤੇ ਤਿਆਰ ਕਿੱਥੋਂ ਹੁੰਦਾ, ਉਹ ਚੀਜ਼ ਸਾਨੂੰ ਜ਼ਰੂਰ ਦੱਸੋ ਵੀਰ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾਓ। ਹਾਂ, ਤੇ ਇਹ ਥੋੜਾ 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 ਤਾਂ ਮੰਨ ਲਓ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਗੰਨਾ ਹੈ, ਗੰਨੇ ਦੀ ਪਿਰਾਈ ਹੈ ਜਿਹੜੀ ਉਹ ਇੱਥੇ ਹੋ ਰਹੀ ਹੈ। ਤੇ ਇਹ ਜਗਤਾਰ ਜੀ ਮੰਨ ਲਓ ਇਹ ਇੱਥੋਂ ਸਿਸਟਮ ਦੱਸੋ ਤੁਸੀਂ ਕਿ ਗੰਨਾ ਹੈ ਜੋ ਇੱਥੋਂ ਪਿਰਾਈ ਹੋ ਕੇ ਜੋ ਅੱਗੇ ਜਾਂਦਾ ਹੈ।
ਅੱਗੇ ਡੱਗੀ ਜਾਂਦਾ ਜੀ ਸਾਫ਼ ਹੋ ਕੇ।
ਅੱਛਾ,
ਹਾਂਜੀ, ਉੱਥੋਂ ਸਾਫ਼ ਹੋ ਕੇ ਜਦੋਂ ਡੱਗਾਂ ਦੇ ਵਿੱਚ ਅੱਗੇ ਜਾਂਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੈਂ ਬਾਈ ਵੀ ਸਾਡੇ ਨਾਲ ਆਏ ਹੋਏ ਨੇ, ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਹੋ? ਆਪਣਾ ਪਿੰਡ ਦੱਸ ਦਿਓ ਜੀ ਪਹਿਲਾਂ ਤਾਂ।
ਫੱਤਾ ਮਾਲੋ
ਫੱਤਾ ਮਾਲੂ ਕੇ ਪਿੰਡ ਤੋਂ ਆਏ ਆ ਬਾਈ ਸਪੈਸ਼ਲ। ਇਹ ਤੁਸੀਂ ਘਰ ਖਾਤਰ ਆਪਦਾ ਤਿਆਰ ਕਰਵਾਈ ਜਾਂਦੇ ਹੋ ਜੀ ਸਪੈਸ਼ਲ? ਦੇਖੋ ਕਿੰਨੀ ਵਧੀਆ ਗੱਲ ਹੈ ਜੀ ਕਿ ਇੱਕ ਮੰਨ ਲਓ ਜ਼ਹਿਰ ਮੁਕਤ ਆਪਾਂ ਜੋ ਖਾਣਾ ਪੀਣਾ ਉਸ ਸਿਸਟਮ ਨੂੰ ਅਗਰ ਬਣਾਉਣਾ ਹੈ ਤਾਂ ਉਹਦੇ ਖਾਤਰ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਆਪਦੇ ਘਰ ਦੀਆਂ ਚੀਜ਼ਾਂ ਤਿਆਰ ਕਰੀਏ ਬਿਨਾਂ ਰੇਹ ਸਪਰੇ ਤੋਂ ਹੈ ਜੀ। ਠੀਕ ਹੈ ਜੀ। ਯਾਨੀ ਕਿ ਕਿੰਨਾ ਗੰਨਾ ਸੀਗਾ ਬਾਈ ਜੀ ਇਹ ਤੁਹਾਡਾ ਇਹ ਟੋਟਲ ਦੋ ਕਨਾਲਾਂ ਦੇ ਵਿੱਚੋਂ ਕਿੰਨਾ ਕੁ ਮੰਨ ਲਓ ਕੁਇੰਟਲਾਂ ਦੇ ਹਿਸਾਬ ਨਾਲ ਲਾਈਏ ਤਾਂ ਕਿੰਨਾ ਜੀ?
ਇਹ 14 ਮਣ ਨਿਕਲਦਾ ਜੀ ਗੁੜ ਚੋਂ, ਕੁਆਟਲ 14 ਮਣ ਨਿਕਲਦਾ ਇੱਕ ਨਾਲ ਚੋਂ।
ਇੱਕ ਕਨਾਲ ਦੇ ਵਿੱਚੋਂ ਯਾਨੀ ਕਿ 14 ਮਣ ਗੰਨਾ ਗੁੜ ਨਿਕਲਦਾ ਜੀ ਇੱਕ ਕਨਾਲ ਚੋਂ ਯਾਨੀ ਕਿ।
ਹਾਂਜੀ, ਕਹਿੰਦਾ ਗੁੜ। ਹਾਂਜੀ, ਗੁੜ 14 ਮਣ। ਹਾਂਜੀ ਹਾਂਜੀ, ਫਿਰ ਚੋਂ 15 ਵੀ ਨਿਕਲਦਾ, 14 ਵੀ ਨਿਕਲਦਾ ਜੀ।
ਠੀਕ ਹੈ ਜੀ, ਇਹ ਵੀ ਬਹੁਤ ਵਧੀਆ ਜਾਣਕਾਰੀ ਹੈ ਕਿ ਇੱਕ ਕਨਾਲ ਦੇ ਵਿੱਚੋਂ 14 ਮਣ ਗੁੜ ਨਿਕਲ ਜਾਂਦਾ ਹੈ ਜੀ।
ਹਾਂਜੀ, ਇੱਕ ਕੁਆਟਲ ਗੁੜ ਤੇ ਗੰਨੇ ਚੋਂ 12 ਕਿਲੋ ਗੁੜ ਨਿਕਲਦਾ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ,
ਯਾਨੀ ਕਿ ਇੱਕ ਕੁਆਟਰ 12 ਕਿਲੋ ਗੁੜ, ਯਾਨੀ ਕਿ ਅਗਰ ਜੋ ਗੰਨੇ ਦੀ ਕੁਆਂਟੀਟੀ ਹੈ, ਅਗਰ ਤੁਹਾਡੇ ਕੋਲੇ 1 ਕੁਆਂਟਲ ਗੰਨਾ ਹੈ ਤਾਂ ਉਹਦੇ ਵਿੱਚੋਂ ਜੋ ਮੈਕਸਿਮਮ ਗੁੜ ਹੈ ਉਹ 12 ਕਿਲੋ ਗੁੜ ਨਿਕਲ ਜਾਂਦਾ ਹੈ ਜੀ, ਵਧੀਆ ਟੋਟਲ ਸ਼ੁੱਧ।
ਚੋਂ 12 ਕਿਲੋ ਗੁੜ ਨਿਕਲਦਾ। ਹਾਂਜੀ ਹਾਂਜੀ, 12 ਕਿਲੋ ਗੁੜ, 12 ਕਿਲੋ ਗੁੜ। ਹਾਂਜੀ ਹਾਂਜੀ ਹਾਂਜੀ, ਜਮਾਂ ਸ਼ੁੱਧ।
ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ, ਤੁਸੀਂ ਮੈਨੂੰ ਥੋੜਾ ਦੱਸੋਗੇ ਕਿ ਮੰਨ ਲਓ ਇਹ ਕਿਸ ਤਰ੍ਹਾਂ, ਯਾਨੀ ਕਿ ਸਾਰਾ ਸਿਸਟਮ ਜੋ ਹੈ ਇੱਥੋਂ ਪਰਾਲੀ ਤੋਂ ਬਾਅਦ ਲੈ ਕੇ ਅੱਗੇ ਤੱਕ ਦਾ ਜੋ ਵੀ ਸਿਸਟਮ ਹੈ ਉਹ ਵੀ ਦੱਸੋ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਈ, ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮੰਨ ਲਓ ਤੁਹਾਡੇ ਯਾਰ ਵੀ ਮੰਨ ਲਓ ਅੱਜ ਕੱਲ ਨਾ ਖਾਸ ਜਿਵੇਂ ਕਿ ਦੁਨੀਆਦਾਰੀ ਹੈ, ਵੈਸੇ ਲੋਕ ਜ਼ਿਆਦਾ ਮੁੱਲ ਦਾ ਖਾਣਾ ਪਸੰਦ ਕਰਨ ਲੱਗ ਗਏ, ਖਾਂਦੇ ਸੀਗੇ, ਪਰ ਤੁਹਾਡੇ ਮੰਨ ਲਓ ਇਹ ਜੀ ਕੀ ਫਿਰ ਜਾਗਰੂਕ ਹੋ ਗਏ ਜਾਂ ਤੁਸੀਂ ਮੰਨ ਲਓ ਵੀ ਅਸੀਂ ਕਹੀਏ ਕਿ ਸੋਚ ਬਦਲੀ ਕਿ ਤੁਸੀਂ ਆਪ ਦਾ ਤਿਆਰ ਕਰਾਉਣ ਆਏ ਹੋ?
ਅਸੀਂ ਮੁੱਲ ਦੇ ਹੀ ਖਾਂਦੇ ਸੀਗੇ। ਜਿਹੜਾ ਅਸੀਂ ਮੁੱਲ ਲੈਂਦੇ ਜੀ, ਚਾਹ ਨਹੀਂ ਵਧੀਆ ਬਣਦੀ।
ਹਾਂਜੀ। ਅੱਛਾ,
ਹਾਂ, ਰੰਗ ਹੁੰਦਾ ਉਹਦੇ 'ਚ,
ਰੰਗ ਹੁੰਦਾ ਇੱਕ ਉਹ 'ਚ ਗੁੜ 'ਚ।
ਹਾਂ, ਇਹ ਇੱਕ ਹੋਰ ਚੀਜ਼ ਨੋਟ ਕਰਨ ਵਾਲੀ ਹੈ
ਕੈਮੀਕਲ ਹੀ ਹੁੰਦਾ
ਸੋਹਣਾ ਬਣਾ,
ਕਿ ਜਿਹੜਾ ਗੁੜ ਆਪਾਂ ਦੇਸੀ ਆਪਦਾ ਪਿਓਰ ਤਿਆਰ ਕਰਵਾਉਂਦੇ ਜੀ, ਉਹਦੇ ਚ ਕਲਰ ਨਹੀਂ ਹੁੰਦਾ,
ਉਹਦੇ 'ਚ ਕੋਈ ਕੈਮੀਕਲ ਨਹੀਂ, ਕੋਈ
ਕੋਈ ਰੰਗ
ਕੈਮੀਕਲ ਨਹੀਂ ਹੁੰਦਾ, ਕਿਉਂਕਿ ਅਗਰ ਉਹ ਲਾਲ ਰੰਗ ਦਾ ਜ਼ਿਆਦਾ ਜਿਹੜਾ ਗੁੜ ਆਪਾਂ ਨੂੰ ਦਿਖਾਈ ਦਿੰਦਾ, ਉਹਦੇ ਵਿੱਚ ਇੱਕ ਤਰ੍ਹਾਂ ਦਾ ਉਹ ਰੰਗ ਹੀ ਪਾਉਂਦੇ ਆ ਜੀ,
ਡੰਬਰ ਨਹੀਂ, ਭਿੰਡੀ ਪਾ ਕੇ ਤਿਆਰ।
ਰੰਗ ਪਾਉਂਦੇ ਜੀ, ਕੁਆਲਿਟੀ ਬਣਾ ਆਪਾਂ ਨੂੰ ਆਹ ਸੋਹਣਾ
ਰੰਗ ਪਾ ਕੇ ਤਿਆਰ ਕਰਦੇ ਆ।
ਬਾਕੀ ਮਸਾਲਾ
ਲੱਗਦਾ।
ਹਾਂਜੀ ਹਾਂਜੀ ਹਾਂਜੀ।
ਸੋਡਾ ਸੂਡਾ ਪਾਉਂਦੇ।
ਬਾਕੀ ਮਿਹਨਤ ਬਹੁਤ ਹੈ ਬਾਈ ਜੀ, ਹਨਾ?
ਹੁਣ ਇਹ ਤਾਂ ਬਾਈ ਹੋਰੀ ਭਿੰਡੀ ਪਾਉਂਦੇ,
ਮਿਹਨਤ ਤਾਂ ਹੈਗੀ ਹੈ ਜੀ।
ਮਿਹਨਤ ਹੈਗੀ, ਪਰ ਸਾਲ ਤੁਸੀਂ ਮੰਨ ਲਓ ਆਰਾਮ ਕਰੋਗੇ ਜਮਾਂ।
ਹਾਂ, ਮਿਹਨਤ ਨਾਲ ਹੀ ਜ਼ਿਆਦਾ ਮਿੱਠਾ ਜੀ ਇਹ ਜੀ ਗੁੜ 'ਚ।
ਅੱਛਾ ਜੀ।
ਹਾਂ
ਜਿੰਨਾ ਮਿਹਨਤ ਉਨੀ ਮਿਹਨਤ।
ਹਾਂ, ਤੁਸੀਂ ਮੰਨ ਲਓ ਜੀ ਹਰ ਸਾਲ ਤਿਆਰ ਕਰਾਉਂਦੇ ਹੋ ਜਾਂ ਜੀ?
ਹਾਂ, ਹਰ ਸਾਲ ਹੀ ਜੀ ਬਸ।
ਅੱਛਾ।
ਹਾਂ, ਸਾਲ ਦੀ ਸਾਲ ਇਹ ਕੇਰਾ ਲਾ ਕੇ ਸਾਲ ਬਾਅਦ ਕਟਾਈ ਹੁੰਦੀ ਹੈ।
ਤੇ ਛੋਟਾ ਜਿਹਾ ਇੱਕ ਮੈਸੇਜ ਹੈ ਵੀਰ ਜੀ, ਮੰਨ ਲਓ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਅਗਰ ਜੇ ਤੁਸੀਂ ਇਸ ਚੀਜ਼ ਨੂੰ ਦੇਖ ਕੇ ਜੋ ਤਿਆਰ ਕਰਵਾਏ ਹੋ, ਵੀ ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਗੁੜ ਦੇ ਬਾਰੇ ਵੀ ਤੁਸੀਂ ਆਪਦਾ ਘਰ ਦਾ ਜਿਹਦੇ ਕੋਲੇ ਜ਼ਮੀਨ ਜਾਇਦਾਦ ਹੈ, ਮੰਨ ਲਓ ਕਨਾਲ ਦੋ ਕਨਾਲ ਅਗਰ ਉਹ ਲਾਉਂਦਾ
ਅਸੀਂ ਤਾਂ ਆਏ ਆਂਦੇ ਜੀ। ਹਾਂ, ਜਿਹਦੇ ਕੋਲ
ਹਾਂਜੀ,
ਤਾਂ ਉਹਨਾਂ ਖਾਤਰ ਮੈਂ ਤੁਸੀਂ ਕੀ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਚੰਗਾ ਖਾ ਸਕਣ?
ਵੀ ਜਿਹੜਾ ਜ਼ਿਮੀਂਦਾਰ ਹੈ ਜੀ, ਹਰੇਕ ਨੂੰ ਇੱਕ ਇੱਕ ਕਨਾਲ
ਹਾਂਜੀ।
ਉਧਰੋਂ ਪੈਪ ਤੋਂ ਲੈ ਲਓ, ਉਧਰ
ਤਾਂ ਲਾਉਣੀ ਚਾਹੀਦੀ।
ਬਾਹਲੀ
ਹੋ ਪੈਪ ਚੱਲੀ ਜਾਂਦਾ।
ਅੱਛਾ ਜੀ।
ਨਹੀਂ ਕਨਾਲ ਜੀ, ਨਾ ਹੀ ਕੋਈ ਇਹਦੇ ਬਾਹਲੀ
ਹਾਂ, ਕੋਈ ਬਾਹਲੀ ਮਿਹਨਤ ਨਹੀਂ।
ਹੂੰ।
ਮਿਹਨਤ ਹੈ।
ਇਹਨੂੰ ਚਾਰ ਜਾਣੇ ਵੱਢ ਕੇ ਤੇ ਇਹਨੂੰ ਛਾਂਗ ਦਿੰਦੇ ਆ, ਟਰਾਲੀ 'ਚ ਪਾ ਕੇ ਅਸੀਂ ਲਿਆਏ ਦੂਜੇ ਦਿਨ ਤੇ ਇੱਕ ਦਿਨ 'ਚ ਪੀੜੀ ਗਏ।
ਹਾਂਜੀ। ਠੀਕ ਹੈ ਜੀ।
ਬਸ ਆ ਬਾਈ ਹੋਰੀ ਬਣਾ ਦੇਣਗੇ ਇੱਥੇ ਆਹ
ਠੀਕ ਹੈ ਜੀ।
ਹਾਂ
ਯਾਨੀ ਕਿ ਸਾਰਾ ਸਾਲ ਮੰਨ ਲਓ ਆਰਾਮ ਨਾਲ ਤੁਸੀਂ ਬੈਠ ਕੇ ਆਪਦਾ ਘਰ ਦਾ ਗੁੜ ਖਾ ਸਕਦੇ ਹੋ।
ਹਾਂ, ਸਾਰਾ ਸਾਲ।
ਢੂਈ ਵਾਧੂ
ਬੜੀ ਵਧੀਆ ਗੱਲ ਹੈ ਜੀ ਬਾਈਆਂ ਨੇ।
ਪੱਤਦੇ ਪਰਿਵਾਰ ਆਈ ਆਪਣੇ ਕਨਾਲ ਨਾਲ ਨਾ ਸਾਲ ਭਰ ਮੁੱਕਦੀ, ਜਿੰਨੇ
ਹਾਂ
ਅੱਛਾ ਜੀ।
ਮਰਜ਼ੀ ਪਸ਼ੂ ਡੰਗਰ ਨੂੰ ਵੀ ਪਾ ਸਕਦੇ।
ਠੀਕ ਹੈ ਜੀ, ਠੀਕ ਹੈ। ਯਾਨੀ ਕਿ ਆਹ ਵੱਡੇ ਪਰਿਵਾਰ ਹੈ ਜੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਆ, ਉਹਨਾਂ ਦੇ ਪਸ਼ੂ ਡੰਗਰ ਵੀ ਆਪਣੇ ਕੋਲ ਖੁੱਲੇ ਹੁੰਦੇ ਆ ਜੀ।
ਹਾਂ, ਬਾਕੀ ਹਾਂਜੀ ਹਾਂ, ਸੁੱਧ ਹੈ ਜੀ ਇਹ ਚੀਜ਼।
ਹਾਂਜੀ ਹਾਂਜੀ।
ਆਪਾਂ ਨੂੰ ਦੀਨਾ ਤਾਂ ਹੈਗਾ ਮੂਰੇ।
ਉਹ ਅੱਖੀਂ ਦੇਖੀ, ਅੱਖੇ ਤੋਂ ਉਹਲੇ ਉਹਦਾ ਪਤਾ ਨਹੀਂ ਕੀ ਦਿੰਦੇ ਆ, ਕੱਚਾ ਰੋਹ ਪਾਉਂਦੇ ਆ ਜੀ, ਸੌ ਕਰ ਇਹ ਸਾਰਾ ਕੁਝ ਸਾਹਮਣੇ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਤੇ ਜਗਤਾਰ ਸਿੰਘ ਜੀ, ਸਾਨੂੰ ਸਮਝਾਓ ਥੋੜਾ ਜਿਹਾ ਇਹਦੇ ਬਾਰੇ ਚ।
ਹਾਂਜੀ,
ਦੇਖੋ, ਯਾਨੀ ਕਿ ਇਹ ਪਾਈਪ ਹੈ ਤੁਹਾਡੀ, ਜਿਹੜਾ ਇਹ ਕੱਚਾ ਰੋਹ ਹੈ।
ਉਧਰੋਂ। ਹਾਂਜੀ, ਇਹ ਕੱਚਾ ਹੋ ਜਾਣਾ ਬਿਲਕੁਲ।
ਠੀਕ ਹੈ ਜੀ।
ਹਾਂਜੀ,
ਇਹ ਕੱਚਾ ਰੋਹ ਯਾਨੀ ਕਿ ਇਹਦਾ ਫਸਟ ਇਸ ਡੱਗੀ ਦੇ ਵਿੱਚ ਜਾਂਦਾ।
ਇੱਥੇ ਸਾਫ਼ ਹੋ ਕੇ ਅੱਗੇ ਚਲਾ ਜਾਂਦਾ।
ਠੀਕ ਹੈ ਜੀ।
ਹਾਂਜੀ,
ਅੱਛਾ, ਇਸ ਤੋਂ ਅੱਗੇ ਜੀ?
ਅੱਗੇ ਪਹਿਲਾਂ ਉਹ ਅਗਲੀ ਡੱਗੀ ਜਾਏਗਾ ਇਹ, ਫਿਰ ਇਦੂ ਅਗਲੀ ਜਾਏਗਾ, ਫਿਰ ਇਦੂ ਅਗਲੀ, ਫਿਰ ਲਾਸਟ ਮੇਂ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਯਾਨੀ ਕਿ ਪਹਿਲਾਂ ਇਹ ਇਹਦੇ ਚ ਆ ਗਿਆ ਜੀ।
ਹਾਂ ਹਾਂ, ਹਾਂਜੀ ਹਾਂਜੀ
ਇਹ ਯਾਨੀ ਕਿ ਕੱਚਾ ਤੇ ਬਿਲਕੁਲ ਠੰਡਾ ਜਿਹੜਾ ਰੋਹ ਹੈ ਉਹ ਇਸ ਤਰ੍ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਕੱਢਿਆ ਜਾਂਦਾ ਜੀ।
ਹਾਂਜੀ ਹਾਂਜੀ, ਇਹ ਠੰਡਾ। ਹਾਂਜੀ, ਇਦੂ ਵੀ ਦਬਾ ਅੱਗੇ ਜਾਊਗਾ ਜੀ।
ਤੇ ਇਹ ਇਹਦੇ ਵਿੱਚ ਇਹ ਕੀ ਚੀਜ਼ ਹੈ ਜੀ?
ਇਹ ਸਾਫ਼ ਹੁੰਦੇ, ਇਹ ਮੈਲ ਹੈ ਜੀ, ਜੋ ਉੱਤੋਂ ਕਚਰਾ ਹੁੰਦਾ ਨਾ, ਜਿੰਨਾ ਕਚਰਾ ਸਾਰਾ ਇਹਦੇ
ਇਹ ਮੈਲ ਲੈਂਦੀ ਹੈ ਜੀ।
ਹਾਂ, ਯਾਨੀ ਕਿ ਇਹ ਜਦੋਂ ਇਹ ਉਬਾਲ ਕੇ,
ਵਿੱਚ ਆ ਜਾਂਦਾ ਉਹ। ਇਹ ਇਹਦੇ ਨਾਲ ਭਰਿੰਡੀ ਹੈ, ਇਹ ਭਰਿੰਡੀ ਪਾਵਾਂਗੇ ਆਪਾਂ ਇਹਦੇ ਵਿੱਚ, ਇੱਕ ਦੇ ਵਿੱਚ
ਪਿੰਡੀ ਪਾਉਂਦੇ।
ਇਹ ਕੀ ਚੀਜ਼ ਹੈ ਜੀ?
ਇਹ ਪਿੰਡੀ ਹੈ ਜੀ ਆਪਣੀ।
ਇਹ ਭਰਿੰਡਾ ਪਿੰਡਾ।
ਜਿਹੜੀ ਭਿੰਡੀ ਹੁੰਦੀ ਹੈ ਆਪਣੀ ਭਿੰਡੀ ਦਾ।
ਹਾਂਜੀ ਹਾਂਜੀ, ਇਹ ਪਿਓਰ ਦੇਸੀ ਹੈ ਨਾ ਵੀ ਇਹਦੇ ਵਿੱਚ ਮੈਲ ਨਹੀਂ ਰਹਿੰਦੀ ਗੁੜ ਦੇ ਵਿੱਚ, ਨਾ ਚਾਹ ਪਾਟੇ।
ਅੱਛਾ, ਇਹ ਦਿਖਾ ਦਿਓ ਇੱਕ ਵਾਰੀ ਕਿ ਯਾਨੀ ਕਿ
ਹਾਂਜੀ, ਇਹਨੇ ਆਪਾਂ ਦਿਖਾਣਾ।
ਹਾਂਜੀ, ਇਹ ਚੀਜ਼।
ਇਹ ਦੇਖੋ, ਇਹ ਯਾਨੀ ਕਿ ਭਿੰਡੀ ਦਾ ਜਿਹੜਾ ਆਪਣਾ ਬੂਟਾ ਉਹ ਹੁੰਦਾ, ਉਹਨੂੰ ਕੁੱਟ ਕੇ ਮੰਨ ਲਓ ਉਹਦੇ।
ਹਾਂਜੀ ਹਾਂਜੀ ਹਾਂਜੀ, ਉਹਨੂੰ ਕੁੱਟ ਕੇ ਉਹਨੂੰ ਮਲ ਕੇ ਫੇਰ ਪਾਣੀ ਨਿਕਲਦਾ ਵਿੱਚ, ਅਰਕ ਨਿਕਲ ਜਾਂਦਾ।
ਅੱਛਾ, ਇੱਕ ਹਾਂਜੀ, ਇਹ ਵੀ ਜ਼ਰੂਰ ਨੋਟ ਕੀਤਾ ਜਾਵੇ ਕਿ ਗੁੜ ਦੀ ਅਗਰ ਸਫਾਈ ਕਰਨੀ ਹੈ ਤਾਂ ਉਹਦੇ ਵਿੱਚ ਇਹ ਭਿੰਡੀ ਦਾ ਯਾਨੀ ਕਿ ਜੋ ਇਹ ਘੋਲ ਹੈ ਜੋ ਬੂਟੇ ਦਾ, ਉਹ ਪਾਉਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਭਰਿੰਡੀ ਨਾਲ ਤਿਆਰ ਹੋਊ। ਹੂੰ ਹਾਂਜੀ ਹਾਂਜੀ, ਇਹ ਪਊਗਾ ਵਿੱਚ, ਇਹ ਜ਼ਰੂਰੀ ਹੈ ਫਿਰ ਹੀ।
ਉਹਦੇ ਨਾਲ ਯਾਨੀ ਕਿ ਸਫਾਈ ਵੱਧ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ
ਆਹ ਦਿਖਾ ਦਿਓ ਇੱਕ ਮਿੰਟ, ਇੱਧਰ ਕੈਮਰਾਮੈਨ ਨੂੰ ਕਹੂੰਗਾ ਮੈਂ ਇੱਕ ਮਿੰਟ। ਆਹ ਦੇਖੋ ਜੀ, ਜੋ ਗੁੜ ਦੀ ਸਫਾਈ ਆ ਇਹ ਮੈਲ ਉੱਪਰੋਂ ਜੋ ਲਹਿੰਦੀ ਹੈ ਜੀ, ਇਹ ਤਾਂ ਬਿਲਕੁਲ ਵੇਸਟ ਹੈ ਜੀ।
ਹਾਂਜੀ ਹਾਂਜੀ, ਇਹ ਕਚਰਾ ਬਸ, ਇਹ ਕਚਰਾ ਵੇਸਟ ਹੈ ਤੇ ਜਮਾ।
ਠੀਕ ਹੈ ਜੀ, ਇਹ ਆ ਗਿਆ ਜੀ ਦੂਜੇ ਨੰਬਰ ਦਾ, ਹਨਾ?
ਇਹ ਦੂਜੇ ਨੰਬਰ ਤੇ। ਹਾਂਜੀ ਹਾਂਜੀ, ਫਿਰ ਇਹਦੇ ਬਾਅਦ ਗਰਮ ਹੋ ਜਾਂਦਾ।
ਠੀਕ ਹੈ ਜੀ, ਪਹਿਲੇ ਨੰਬਰ ਤੇ ਕੱਚਾ ਰੋਹ ਆ ਗਿਆ ਜੀ, ਦੂਜੇ ਨੰਬਰ ਤੇ ਇਸ 'ਤੇ ਆ ਗਿਆ।
ਹਾਂਜੀ, ਉਹ ਦੋਨਾਂ 'ਚ ਪੱਕਦਾ ਜਾ ਕੇ।
ਠੀਕ ਹੈ ਜੀ, ਇਹ ਤੀਜੇ ਨੰਬਰ ਤੇ ਆ ਗਿਆ ਜੀ।
ਹਾਂਜੀ, ਇਹ ਤੀਜੇ ਨੰਬਰ 'ਚ। ਹਾਂਜੀ
ਆਪ ਹੀ ਦਿਖਾ ਦਿਓ, ਤੀਜੇ ਨੰਬਰ ਤੇ ਯਾਨੀ ਕਿ ਥੋੜਾ ਸੇਕ ਘੱਟ ਲੱਗਦਾ ਹੈ ਨਾ, ਤੇ ਉਹ ਲਾਸਟ ਹੈ ਜੀ, ਬਿਲਕੁਲ ਉੱਥੋਂ ਤਿਆਰ ਹੋ ਜਾਂਦਾ।
ਹਾਂਜੀ ਹਾਂਜੀ, ਉਹ ਲਾਸਟ ਆ, ਉੱਥੇ ਹੀ ਬਣਦਾ ਜੀ।
ਉਹ ਦੇਖੋ ਜੀ, ਉਬਲਦਾ ਗੁੜ ਹੈ ਜੋ ਆਪਣਾ, ਜੋ ਲਾਸਟ ਕੰਡੀਸ਼ਨ ਹੁੰਦੀ ਹੈ ਆਪਾਂ ਉਹ ਤੁਹਾਨੂੰ ਦਿਖਾ ਦਿੰਦਾ ਮੈਂ।
ਹਾਂਜੀ ਹਾਂਜੀ
ਤੇ ਇਹ ਲਾਸਟ ਵਾਲਾ ਉਹ ਹੈ ਜੀ, ਇਹਦੇ ਵਿੱਚ ਜਾ ਕੇ ਲਾਸਟ 'ਚ ਗੁੜ ਤਿਆਰ ਹੁੰਦਾ।
ਹਾਂਜੀ, ਇੱਥੇ ਤਿਆਰ ਹੁੰਦਾ ਜੀ।
ਕਿੰਨਾ ਸਮਾਂ ਲੱਗਦਾ ਜੀ ਇੱਕ ਮੰਨ ਲਓ ਉੱਥੋਂ ਲੈ ਕੇ ਤੇ ਇੱਥੋਂ ਤੱਕ ਦਾ
ਇਹ 40 ਮਿੰਟ ਲੱਗ ਜਾਂਦੇ ਇੱਕ ਚਾਣੀ ਤੇ।
ਟੋਟਲ?
ਹਾਂਜੀ,
ਅੱਛਾ, ਯਾਨੀ ਕਿ ਇਹਦੇ ਅਗਰ ਕੁਆਂਟੀਟੀ ਦੀ ਗੱਲ ਕਰੀਏ ਤਾਂ ਆਪਾਂ ਕਿੰਨੇ ਲੀਟਰ ਦੇ ਵਿੱਚ ਇਹਨੂੰ ਹੋ ਸਕਦਾ?
ਪੱਕਣ ਵਾਸਤੇ, ਪੱਕਣ ਵਾਸਤੇ ਇਹ ਇੱਕ ਚਾਣੀ 'ਚ 70 ਕਿਲੋ ਗੁੜ ਨਿਕਲਦਾ।
ਨਹੀਂ, ਇਹਦੀ ਜਿਹੜੀ ਰੋਹ ਹੈ, ਰਸ ਹੈ, ਇਹ ਕਿੰਨੀ ਕੁਆਂਟੀਟੀ ਹੈ ਇੱਕ ਉਸ ਦੇ ਵਿੱਚ, ਟੱਬ ਦੇ ਵਿੱਚ, ਇਹ ਕੜਾਹੀ 'ਚ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੋਊਗਾ 50-60 ਲੀਟਰ
50-60 ਲੀਟਰ, ਯਾਨੀ ਕਿ 50-60 ਲੀਟਰ ਤੋਂ ਜੋ ਗੁੜ ਪਕਾਉਣ ਦਾ ਤਰੀਕਾ ਹੈ ਉਹਦੇ ਵਿੱਚ ਯਾਨੀ ਕਿ ਟਾਈਮ, ਅਗਰ ਟਾਈਮ ਦੀ ਗੱਲ ਕਰੀਏ ਤਾਂ ਘੱਟੋ ਘੱਟ ਯਾਨੀ ਕਿ 40 ਤੋਂ 50 ਮਿੰਟ ਦਾ ਸਮਾਂ ਲੱਗ ਜਾਂਦਾ ਜੀ।
ਇਕੱਠਾ ਕਰਕੇ। ਹਾਂਜੀ, 50 ਮਿੰਟ ਲੱਗ ਜਾਂਦੇ। ਹਾਂਜੀ
ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਦਿਖਾਉਂਦਾ ਕਿ ਮੰਨ ਲਓ ਇਹ ਇਧਰਲੀ ਸਾਈਡ ਦਿਖਾਓ, ਜਿੱਧਰ ਦੀ ਮੰਨ ਲਓ ਕਿ ਆਪਾਂ ਇਸ ਨੂੰ ਜੋ ਸੇਕ ਵਗੈਰਾ ਦੇਣਾ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜ਼ਿਆਦਾ ਜੋ ਵੇਸਟੇਜ ਹੈ ਇਸੇ ਵੀ ਯਾਨੀ ਕਿ ਇਸ ਤਰ੍ਹਾਂ। ਇਹ ਦੇਖੋ ਜੀ, ਇੱਧਰ ਬਾਈ ਜੀ ਬੈਠੇ ਨੇ ਸਾਡੇ ਤੇ। ਹਾਂਜੀ ਬਾਈ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਇੱਧਰ ਦਿਖਾ ਦਿਓ ਜੀ ਕਿ ਇਹ ਭੱਠੀ ਦਾ ਇਧਰੋਂ ਮੂੰਹ ਹੈ ਜਿਹਦੇ ਵਿੱਚ ਯਾਨੀ ਕਿ ਸੇਕ ਦੇ ਖਾਤਰ ਜੋ ਹੈ, ਇੱਧਰ ਦਿਖਾ ਦਿਓ ਵੀਰ ਜੀ ਦੁੱਧ। ਹਾਂਜੀ, ਤੇ ਇਹ ਯਾਨੀ ਕਿ ਆਪਾਂ ਨੂੰ ਇਹਦੇ ਵਿੱਚ ਬਾਈ ਜੀ ਕਿਸੇ ਤਰ੍ਹਾਂ ਦਾ ਕੋਈ ਬਾਲਣ ਦੀ ਜ਼ਰੂਰਤ ਨਹੀਂ ਪੈਂਦੀ, ਯਾਨੀ ਕਿ ਇਹੀ ਜੋ ਵੇਸਟੇਜ ਆਪਾਂ ਇਹਦੇ ਨਾਲ ਹੀ ਤਿਆਰ ਹੋ ਜਾਂਦਾ।
ਹਾਂਜੀ, ਨਹੀਂ ਨਹੀਂ, ਹੋਰ ਬਾਲਣ ਨਹੀਂ ਚੱਲਦਾ ਜੀ, ਇਕੱਲੇ ਇਹੀ ਚੱਲੂ, ਇਹੀ ਚੱਲੂ ਇਕੱਲੇ ਬਸ ਜੀ। ਹਾਂਜੀ, ਕੋਈ ਦੂਜੇ ਤੇ ਇੱਕ ਜਗ੍ਹਾ ਚੱਲੂ ਨਾ ਸੇਕ ਉਹਦਾ, ਦੂਜੇ ਦਾ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜੋ ਇਹ ਘਲਾੜਾ ਹੈਗਾ ਉਹ ਮੈਂ ਤੁਹਾਨੂੰ ਦੱਸਦਾ ਕਿ ਇਹ ਇੰਜਣ ਦੇ ਉੱਤੇ ਦੇਖੋ ਜੀ ਕਿਸ ਤਰ੍ਹਾਂ ਇਹ ਜੋ ਇੰਜਣ ਹੈ ਇਹਦੇ ਉੱਤੇ ਉਹ ਘਲਾੜੇ ਚੱਲਦਾ, ਉੱਥੋਂ ਸਾਰਾ ਕੁਝ ਨਿਕਲ ਕੇ ਤੇ ਬਕਾਇਦਾ ਸਾਰਾ ਜੋ ਰਸ ਹੈ ਉਹ ਨਿਕਲ ਕੇ ਇਹਨਾਂ ਡਰਮਾਂ ਦੇ ਵਿੱਚ ਆ ਜਾਂਦਾ। ਤੇ ਉਹ ਜੋ ਨਿਕਲਿਆ ਗੁੜ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਜਗਤਾਰ ਜੀ, ਇਹ ਯਾਨੀ ਕਿ ਫਾਈਨਲ ਹੁਣ ਤਿਆਰ ਹੋ ਚੁੱਕੇ ਨਾ?
ਹਾਂਜੀ, ਫਾਈਨਲ ਤਿਆਰ ਹੋ ਗਿਆ ਜੀ।
ਠੀਕ ਹੈ ਜੀ, ਇਹ ਹੈ ਜੀ ਬਿਲਕੁਲ ਤਿਆਰ ਗੁੜ।
ਉਹ ਚੰਡਣਾ ਪਊਗਾ ਨਾ।
ਉਹ ਦੇਖੋ ਉਹਦੇ ਵਿੱਚੋਂ ਜੋ ਡੋਰਾ ਦਿਖਾ ਦਿਓ ਭਾਈ ਸਾਹਿਬ, ਜੋ ਉਧਰ ਮੰਨ ਲਓ ਫਾਈਨਲ ਉਹਦੇ ਵਿੱਚ ਉਸ ਦੇ ਵਿੱਚ ਵਾਪਸ ਨਿਕਲਣਾ ਹੁੰਦਾ, ਤਾਂ ਇਹਦੇ ਵਿੱਚੋਂ ਯਾਨੀ ਕਿ ਜੋ ਤਿਆਰ ਹੋ ਗਿਆ ਸੀਗਾ ਲਾਸਟ ਕੰਡੀਸ਼ਨ ਤੇ, ਉਹ ਹੁਣ ਇਹਦੇ ਵਿੱਚ ਦੇਖੋ ਜੀ ਕਰਤਾ ਤਿਆਰ। ਕੱਢੋ ਥੋੜਾ ਜਿਹਾ ਦੇਖ ਲਈਏ ਮਾੜਾ ਕਿੰਨੇ ਕੁ ਸਵਾਦ ਹੈ ਤੇ ਕੀ ਹਿਸਾਬ ਕਿਤਾਬ। ਕਾਹ ਨਾਲ ਕੱਢੀ, ਕੋਈ ਹੈ ਚਮਚ ਵਗੈਰਾ ਛੋਟਾ ਜਿਹਾ?
ਚਮਚ ਲਾ
ਚੱਲ ਚੱਲ ਲੈ ਚੱਕ ਵੀ ਚੰਚ ਅੰਦਰੋਂ।
ਹਾਂ, ਦਿਓ ਦਿਓ ਚਮਚ।
ਉੱਪਰ ਰੱਖਿਆ।
ਤੇ ਆ ਬਾਈ ਵੀ ਦਿਖਾ ਦੇ ਆਪਣੇ ਸਾਰੇ ਗੁੜ ਤਿਆਰ ਕਰਾਉਣ ਆਏ ਆ।
ਉੱਪਰ ਪਏ ਨੇ ਜੀ।
ਬਹੁਤ ਖੁਸ਼ੀ ਦੀ ਗੱਲ ਹੈ ਕਿਸਾਨਾਂ ਦੇ ਖਾਤਰ ਕਿ ਅਗਰ ਕੋਈ ਵੀ ਆਪਦਾ ਘਰ ਦਾ ਗੁੜ ਤਿਆਰ ਕਰਾਉਂਦਾ ਤਾਂ ਆਪਾਂ ਮੰਨ ਲਓ ਕਿ ਨਾ ਜਾਣੇ ਕਿੰਨੀਆਂ ਕੁ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ, ਕਿਉਂਕਿ ਆਪਣੇ ਜੋ ਕਿਉਂ ਵੀਰ ਜੀ, ਜਿਹੜੇ ਆਪਣੇ ਵੱਡੇ ਪਰਿਵਾਰ ਹੁੰਦੇ ਆ ਤੇ ਵੱਡੇ ਪਰਿਵਾਰ ਦੇ ਸਾਨੂੰ ਆਪਣੇ ਜੋ ਇਹ ਚੀਜ਼ਾਂ ਲਾਗਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਆਪਾਂ ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਚੀਜ਼ਾਂ ਤਾਂ ਬਹੁਤ ਜ਼ਰੂਰੀ ਹੋ ਗਿਆ ਜੀ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਅਗਰ ਆਪਾਂ ਚੰਗਾ ਖਾਵਾਂਗੇ ਤਾਂ ਸਰੀਰ ਵੀ ਆਪਣੇ ਫਿੱਟ ਰਹਿਣਗੇ ਜੀ, ਬਿਮਾਰੀਆਂ ਤੋਂ ਬਚ ਸਕਦੇ ਹਾਂ।
ਹਰੇਕ ਚੀਜ਼ ਵਰਤੀ ਜਾਂਦੀ ਹੈ। ਸਰੀਰ। ਹਾਂ, ਆਪਾਂ ਦੇਖਦੇ ਹਾਂ ਬਜ਼ੁਰਗਾਂ ਦਾ ਆਪਣੇ ਨਾਲ ਪਹਿਲਾਂ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ। ਗੁੜ ਤਿਆਰ ਆ ਵੀਰੇ, ਪਰ ਗੁੜ ਹੁਣ ਚੈੱਕ ਕਰਕੇ ਪਤਾ ਲੱਗਣਾ, ਕਿਉਂਕਿ ਇੰਨੇ ਵੀਰ ਖੜੇ ਸਾਰੇ ਦੇਖਦੇ ਆ ਥੋੜਾ ਜਿਹਾ ਤਿਆਰ ਕਰਕੇ ਵੀ ਹਾਂ ਇਹਦਾ ਸਵਾਦ ਹੈ ਜਿਹੜਾ ਵਾਕਈ ਘਲਾੜੇ ਦਾ ਜਿਹੜਾ ਸਵਾਦ ਹੁੰਦਾ ਨਾ, ਉਹ ਮੰਨ ਲਓ ਕਿ ਕਿੱਦਾਂ ਲੱਗਦਾ। ਤੇ ਲਓ ਵੀਰ ਜੀ ਦੇਖਿਓ ਮਾੜਾ ਜਿਹਾ ਪੱਕ ਗਿਆ ਜਾਂ ਨਹੀਂ ਪੱਕਿਆ, ਦੇਖੋ
ਬਿਲਕੁਲ ਬਣਿਆ।
ਕੀ ਬਾਤ ਹੈ ਯਾਰ, ਵਾਕਈ ਆਮ ਗੁੜ ਨਾਲੋਂ ਮਤਲਬ ਫਰਕ ਬਹੁਤ ਹੈ ਹਨਾ।
ਸੈਟ ਵਰਗਾ ਪਿਆ ਨਾ। ਹਾਂ,
ਦੇਖੋ ਓਰੀਜਨਲ ਚੀਜ਼ ਹੈ ਜਿਹੜੀ ਉਹ ਓਰੀਜਨਲ ਹੀ ਹੁੰਦੀ ਹੈ ਤੇ ਮੰਨ ਲਓ
ਬਿਨਾਂ ਕੈਮੀਕਲ ਤੋਂ।
ਆਪਦੇ ਹੱਥੀਂ ਬਣੀ ਚੀਜ਼ ਹੈ, ਫਰਕ ਹੈ ਜੀ।
ਬਹੁਤ ਫਰਕ ਹੈ ਜੀ, ਟੇਸਟ ਦਾ ਹੀ ਬਹੁਤ ਫਰਕ ਹੈ ਜੀ। ਇਹ ਸੀ ਅੱਜ ਦੀ ਸਾਡੀ ਜੋ ਜਾਣਕਾਰੀ ਹੈ ਗੁੜ ਦੇ ਬਾਰੇ ਚ, ਉਹ ਤੁਹਾਨੂੰ ਪੂਰਨ ਰੂਪ ਤੇ ਦਿੱਤੀ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜੋ ਕਿਸਾਨੀ ਤੋਂ ਰਿਲੇਟਡ ਹੈ ਜਾਂ ਕੋਈ ਜਾਣਕਾਰੀ ਦੇ ਹਿੱਤ ਕੋਈ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵਧੀਆ ਵੀਰ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਾਕੀ ਤੁਹਾਡਾ ਉਪਰਾਲਾ ਬਹੁਤ ਵਧੀਆ ਬਾਈ ਜੀ। ਸਭ ਨੂੰ ਮੈਂ ਤਾਂ ਇਹੀ ਸੰਦੇਸ਼ ਦਿੰਦੇ ਹਾਂ ਕਿ ਮੰਨ ਲਓ ਜਰੂਰ ਆਉਣ ਵਾਲੇ ਸਮੇਂ ਦੇ ਵਿੱਚ ਆਪ ਦਾ ਗੁੜ ਤਿਆਰ ਕਰੋ ਜੀ। ਓਕੇ, ਹਾਂਜੀ ਹਾਂਜੀ, Thank you.
ਤੁਸੀਂ ਵਧੀਆ ਮੈਸੇਜ ਦਿੰਦੇ ਹੋ, ਗਾਹਾਂ ਜਾਣਕਾਰੀ ਦਿੰਦੇ ਹੋ।